Hello everyone, welcome to Taj Boutique Jagraon. ਅੱਜ ਅਸੀਂ ਤੁਹਾਡੇ ਲਈ ਤਿੰਨ ਅਲੱਗ-ਅਲੱਗ ਡਿਜ਼ਾਈਨ ਲੈ ਕੇ ਆਏ ਆ, ਸੂਟਾਂ ਦੇ ਡਿਜ਼ਾਈਨ ਲੈ ਕੇ ਆਏ ਆ। ਇੰਡੀਅਨ ਵੇਅਰ ਜੋ ਪੰਜਾਬੀ ਸੂਟ ਹੁੰਦੇ ਨੇ, ਉਹਨਾਂ 'ਚ ਪਲਾਜ਼ੋ ਸੂਟ ਵੀ ਹੋਏਗਾ, ਸ਼ਰਾਰਾ ਸੂਟ ਵੀ ਹੋਏਗਾ ਔਰ ਸਿੰਪਲ ਸਟ੍ਰੇਟ ਟਰਾਊਜ਼ਰ ਸੂਟ ਵੀ ਹੋਏਗਾ। ਸੂਟਸ ਜਿਨ੍ਹਾਂ ਨੂੰ ਆਪਾਂ embroidery ਨਹੀਂ ਕਰਵਾਈ, ਨਾ ਮਸ਼ੀਨ embroidery ਨਾ ਹੈਂਡ ਵਰਕ, ਪਰ ਸੂਟ ਬੜੇ ਹੀ ਪਿਆਰੇ ਬਣ ਕੇ ਆਏ ਨੇ। ਲੇਸ ਵਰਕ ਦੇ ਨਾਲ ਆਪਾਂ ਉਹਨਾਂ ਤੇ ਕੰਮ ਕੀਤਾ ਆ। ਪਲੇਨ ਸੂਟਸ ਲੈ ਕੇ ਆਪਾਂ ਉਹਨਾਂ ਨੂੰ ਡਿਜ਼ਾਈਨਰ ਪੀਸ ਚ ਕਨਵਰਟ ਕਰਾਇਆ। ਆਪਣੇ ਬੜੇ ਸਾਰੇ ਕਸਟਮਰਸ ਨੇ ਜਿਹੜਾ ਖਰਚਾ ਨਹੀਂ ਚੱਕ ਸਕਦੇ ਡਿਜ਼ਾਈਨਰ ਹੈਂਡ ਵਰਕ ਦਾ, ਹੈਂਡ ਐਮਬ੍ਰੋਇਡਰੀਜ਼ ਜਿਹੜੀਆਂ ਹੈਵੀ ਹੈਵੀ ਹੁੰਦੀਆਂ, ਤੇ ਅਗਰ ਉਹ ਵੀ ਚਾਹੁੰਦੇ ਨੇ ਕਿ ਡਿਜ਼ਾਈਨਰ ਪੀਸ ਆਪਾਂ ਤਿਆਰ ਕਰੀਏ, ਤਾਂ ਤੁਸੀਂ ਸਾਡੇ ਵੀਡੀਓਜ਼ ਤੋਂ ਆਈਡੀਆ ਵੀ ਲੈ ਸਕਦੇ ਹੋ, ਤੁਸੀਂ ਸਾਨੂੰ ਆਰਡਰ ਵੀ ਕਰ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਅਗਰ ਤੁਸੀਂ ਸਾਨੂੰ ਵਿਜ਼ਿਟ ਨਹੀਂ ਕਰ ਸਕਦੇ, ਤੁਸੀਂ ਜਗਰਾਉਂ ਤੋਂ ਨਹੀਂ ਹੋ, ਤੇ ਸਾਨੂੰ ਤੁਸੀਂ ਆਨਲਾਈਨ ਆਰਡਰ ਕਰ ਦਿਓ, ਆਪਾਂ ਤੁਹਾਨੂੰ ਡਿਲੀਵਰ ਕਰ ਦਾਂਗੇ ਸੇਮ ਸੂਟ। ਔਰ ਆਪਾਂ ਤੁਹਾਨੂੰ ਤਿੰਨ ਕਲਰ ਦਿਖਾਵਾਂਗੇ, ਤਿੰਨ ਸੂਟ ਦਿਖਾਵਾਂਗੇ। ਤੁਸੀਂ ਇਹਨਾਂ ਸੂਟਸ ਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਆਪਣੇ ਅਕੋਰਡਿੰਗ ਤੁਸੀਂ ਫੈਬਰਿਕ ਦੱਸ ਸਕਦੇ ਹੋ ਕਿ ਅਸੀਂ ਆਹ ਫੈਬਰਿਕ ਪਾਣਾ ਆ, ਲਾਈਨਿੰਗ, ਵਿਦਆਊਟ ਲਾਈਨਿੰਗ, ਸਭ ਤੁਹਾਡੀ ਚੋਇਸ ਦਾ ਹੋ ਸਕਦਾ। ਸੋ ਆਜੋ ਆਪਾਂ ਦੇਖੀਏ ਕਿ ਕਿਹੜੇ-ਕਿਹੜੇ ਸੂਟ ਨੇ ਆਪਣੇ। ਆਜੋ। ਸੋ ਆਪਣੇ ਕੋਲ ਤਿੰਨ ਸੂਟ ਨੇ, ਲੇਸ ਵਰਕ, ਪੈਚ ਵਰਕ ਔਰ ਪ੍ਰਿੰਟਡ ਫੈਬਰਿਕ ਨੂੰ ਲੇਸ ਵਰਕ ਔਰ ਪਰਲ ਵਰਕ ਦੇ ਨਾਲ ਹਾਈਲਾਈਟ ਕੀਤਾ। ਸੋ 1 ਬਾਈ 1 ਆਪਾਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਅੱਛਾ ਜਿਹੜਾ ਪੀਸ ਹੈ, ਮਾਸਟਰਪੀਸ ਆਪਣਾ ਇਹ ਹੈ, ਇਹ ਆਪਾਂ ਤੁਹਾਨੂੰ ਬਾਅਦ ਚ ਦਿਖਾਉਂਦੇ ਆ। ਸੋ ਆਪਾਂ ਇਸ ਸੂਟ ਤੋਂ ਸ਼ੁਰੂ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਆਹ ਪੀਚ ਕਲਰ ਦਾ ਸੂਟ ਹੈ, ਪ੍ਰਿੰਟਡ ਸਟਫ ਆਪਾਂ ਜਿਹੜਾ ਲਿਆ, ਫੈਬਰਿਕ ਜਿਹੜਾ ਸਿਲਕ ਤੇ ਆਏਗਾ ਔਰ ਨੈਕ ਵੀ ਆਪਾਂ ਡਿਜ਼ਾਈਨਰ ਬਣਾਇਆ। ਨੈਕ ਦੇ ਉੱਪਰ ਆਪਾਂ ਲੇਸ ਵਰਕ ਕੀਤਾ। ਵੈਸੇ ਨੈਕ ਜਿਹੜਾ ਆ ਰਾਉਂਡ ਆਏਗਾ, ਪਰ ਆਪਾਂ ਲੇਸ ਵਰਕ ਦੇ ਨਾਲ ਇਹਨੂੰ ਹਾਈਲਾਈਟ ਕੀਤਾ। ਪਰਲ ਵਰਕ ਹੈ, ਕਾਟਨ ਦੀ ਵਾਈਟ ਕਲਰ ਦੀ ਸਿੰਪਲ ਲੇਸ ਲਗਾਈ ਆਪਾਂ ਆਫ ਵਾਈਟ ਕਲਰ ਦੀ ਔਰ ਆਫ ਵਾਈਟ ਕਲਰ ਦੇ ਪਰਲਸ ਨਾਲ ਹਾਈਲਾਈਟਿੰਗ ਕੀਤੀ ਆ। ਔਰ ਇਦਾਂ ਹੀ ਆਪਾਂ ਸਲੀਵਸ ਦੇਖੀਏ ਤੇ ਸਲੀਵਸ ਆਪਾਂ ਸਿਰਫ ਹਾਫ ਰੱਖੀਆਂ, 3 ਇੰਚ ਦੀਆਂ, ਗਰਮੀ ਦੇ ਵਿੱਚ ਬੜੀਆਂ ਕੰਫਰਟੇਬਲ ਰਹਿੰਦੀਆਂ। ਅੱਗੇ ਲੇਸ ਵਰਕ ਕੀਤਾ ਆ। ਜਿਹੜੇ ਲੋਕ ਪੌਣੀਆਂ ਬਾਹਾਂ, ਜਿਨ੍ਹਾਂ ਨੂੰ 3/4 ਸਲੀਵ ਕਹਿ ਦਿੰਦੇ ਆ, ਕੰਫਰਟੇਬਲ ਨਹੀਂ ਹੁੰਦੇ ਹਨਾ, ਤੇ ਉਹਨਾਂ ਕੋਲ ਇਹ ਆਪਸ਼ਨ ਬੈਸਟ ਆ ਜਾਂਦੀ ਹੈ ਕਿ ਤੁਸੀਂ 3 ਇੰਚ ਦੀਆਂ ਬਾਹਾਂ ਬਣਾ ਸਕਦੇ ਹੋ, ਇਹ ਸਲੀਵਲੈਸ ਤੋਂ ਬੈਟਰ ਲੱਗਦੀਆਂ। ਸੋ ਇਦਾਂ ਹੀ ਆਪਾਂ ਅਗਰ ਨੀਚੇ ਆ ਜਾਈਏ, ਹੋਰ ਆਪਾਂ ਸੂਟ ਤੇ ਕਿਤੇ ਕੋਈ ਕੰਮ ਨਹੀਂ ਕੀਤਾ, ਉਹ ਕੀਤਾ ਆਪਾਂ ਬਾਕੀ ਕੰਮ ਚਾਕਾਂ ਤੇ ਲੇਸ ਵਰਕ ਕੀਤਾ ਆ। ਆ ਵੀ ਆਪਾਂ ਲੇਸ ਲੈ ਕੇ ਆਏ, ਆਪਾਂ ਲੇਸ ਲਗਾਈ ਆ ਟਿਸ਼ੂ ਦੀ, ਮਾਰਕੀਟ ਦੇ ਵਿੱਚ ਬੜੀ ਈਜ਼ੀਲੀ ਅਵੇਲੇਬਲ ਹੈ। ਆਪਾਂ ਜਿਹਨੂੰ ਸਾਨੂੰ ਸਭ ਤੋਂ ਬੈਸਟ ਜਿਹੜਾ ਮੈਚ ਮਿਲਿਆ, ਆਪਣੇ ਕੋਲ ਸਿਰਫ ਪ੍ਰਿੰਟਡ ਫੈਬਰਿਕ ਸੀਗਾ ਤੇ ਸੂਟ ਪਰ ਸਾਡਾ ਲਾਈਨਿੰਗ ਵਾਲਾ ਹੈ, ਕਿਉਂਕਿ ਸਿਲਕ ਹੈ ਬੇਸ ਔਰ ਇਹਨੂੰ ਲਾਈਨਿੰਗ ਫਰੰਟ ਔਰ ਬੈਕ ਤੇ ਲਗਾਈ ਹੋਈ ਹੈ। ਚਾਕਾਂ ਨੂੰ ਆਪਾਂ ਲੇਸ ਵਰਕ ਦੇ ਨਾਲ ਇਦਾਂ ਕਰਕੇ ਫਿਨਿਸ਼ ਕੀਤਾ। ਨੈਕਸਟ ਜਿਹੜਾ ਇਹਦਾ ਹੀ ਬਾਟਮ ਕਿਹੜਾ ਆ, ਉਹ ਹੈ ਟਰਾਊਜ਼ਰ। ਟਰਾਊਜ਼ਰ ਹੈ, ਫੁੱਲੀ ਇਲਾਸਟਿਕੇਟਿਡ ਟਰਾਊਜ਼ਰ ਆਪਾਂ ਤਿਆਰ ਕੀਤਾ।
ਆਹ ਟਰਾਊਜ਼ਰ ਆਏਗਾ ਅਪਰੋਕਸੀਮੇਟਲੀ 10 ਤੋਂ 11 ਇੰਚ ਦਾ ਪੌਂਚ ਆ ਜਿਹੜਾ। ਇੱਥੇ ਆਪਾਂ ਪਿੰਟਕਸ ਦਿੱਤੇ ਆ, ਜੁਆਇੰਟਰ ਲੇਸ ਦਿੱਤੀ ਆ, ਪਰਲ ਆਏ, ਫਿਰ ਪਿੰਟਕਸ ਔਰ ਫਿਰ ਲੇਸ ਵਰਕ। ਮੈਂ ਇਦਾਂ ਦਿਖਾਨੀ ਆ ਤੁਹਾਨੂੰ ਕਿ ਆਹ ਜਿਹੜਾ ਆਪਣਾ ਟਰਾਊਜ਼ਰ ਦਾ ਪੌਂਚ ਆ, ਇਹ ਬਣੇਗਾ। ਸੋ ਬੜਾ ਹੀ ਵਧੀਆ ਜਿਹਾ, ਫਰੰਟ ਔਰ ਬੈਕ ਦੋਨੋਂ ਐਂਕਲ ਲੈਂਥ ਟਰਾਊਜ਼ਰ ਹੈ ਇਹ। ਇਹ ਫੈਬਰਿਕ ਜਿਹੜਾ ਹੈ, ਇਹ ਹੈ ਲਿਲਨ। ਟਰਾਊਜ਼ਰ ਦਾ ਜਿਹੜਾ ਫੈਬਰਿਕ ਹੈ, ਆਪਾਂ ਉਹ ਲਿਲਨ ਚੂਜ਼ ਕੀਤਾ ਔਰ ਜਿਹੜਾ ਸ਼ਰਟ ਹੈ, ਇਹ ਹੈ ਸਿਲਕ ਦੇ ਉੱਤੇ। ਤੇ ਬੜਾ ਹੀ ਸੋਹਣਾ ਪੀਸ ਆ। ਤੁਸੀਂ ਸਿੰਪਲ ਫੰਕਸ਼ਨ ਜਿਹੜੇ ਘਰ 'ਚ ਛੋਟੇ-ਮੋਟੇ ਗੈਟ ਟੂਗੇਦਰ ਹੁੰਦੇ ਆ, ਉਹਨਾਂ ਤੇ ਤੁਸੀਂ ਵੀਅਰ ਕਰ ਸਕਦੇ ਹੋ। ਬਹੁਤ ਹੀ ਹਲਕਾ ਜਿਹਾ ਪੀਸ ਆ, ਕੋਈ ਜ਼ਿਆਦਾ ਹੈਵੀ ਨਹੀਂ ਹੈ, ਲੁੱਕ ਵੀ ਹੈਵੀ ਨਹੀਂ ਹੈ ਬਹੁਤ, ਪਰ ਡਿਜ਼ਾਈਨਰ ਦਾ ਡਿਜ਼ਾਈਨਰ ਪੀਸ ਹੈ। ਇਦਾਂ ਲੱਗਦਾ ਕਿ ਆਪਾਂ ਰੈਡੀਮੇਡ ਸੂਟ ਲਿਆ। ਤੇ ਬੜੀ ਘੱਟ ਕਾਸਟ ਤੇ ਆਪਣੇ ਕੋਲ ਇਹ ਤਿਆਰ ਹੋ ਗਿਆ, ਕਿਉਂਕਿ ਆਪਾਂ ਕੋਈ ਇਹਦੇ ਤੇ ਹੈਂਡ ਵਰਕ ਨਹੀਂ ਕਰਵਾਇਆ, ਕੋਈ ਆਪਾਂ embroidery ਨਹੀਂ ਕਰਵਾਈ। ਤੇ ਆਪਾਂ ਹੁਣ ਨੈਕਸਟ ਸੂਟ ਦੇਖਦੇ ਹਾਂ। ਨੈਕਸਟ ਜਿਹੜਾ ਸੈਕਿੰਡ ਨੰਬਰ ਆਪਣਾ ਸੂਟ ਆ, ਉਹ ਹੈ, ਸੂਟ ਦੀ ਮੈਂ ਤੁਹਾਨੂੰ ਲੁੱਕ ਦਿਖਾਣਾ ਚਾਹੁੰਦੀ ਹਾਂ। ਦੇਖੋ, ਨੈਕ ਲਾਈਨ ਪਰਲ ਵਰਕ ਦੇ ਨਾਲ ਆਪਾਂ ਕੰਮ ਕੀਤਾ ਇਹਦੇ ਤੇ ਔਰ ਸਲੀਵਸ। ਇਹ ਫੈਬਰਿਕ ਜਿਹੜਾ ਹੈ ਔਰਗੈਂਜ਼ਾ, ਔਰਗੈਂਜ਼ਾ ਸਟਫ ਤੇ ਆਪਾਂ ਕੰਮ ਕੀਤਾ ਹੈ। ਫਰੰਟ ਬੈਕ ਤੇ ਆਪਾਂ ਇਹਦੇ ਤੇ ਲਾਈਨਿੰਗ ਲਗਾਈ, ਟਾਫਟਾ ਲਾਈਨਿੰਗ, ਔਰ ਸਲੀਵਸ ਜਿਹੜੀਆਂ ਬੈਲ ਸਲੀਵਸ ਆ, ਬਟ ਇਹਨਾਂ ਦੀ ਸ਼ੇਪ ਥੋੜੀ ਜਿਹੀ ਡਿਫਰੈਂਟ ਆ। ਅੱਗਿਓਂ ਲੌਂਗ ਹੋਣਗੀਆਂ, ਬੈਕ ਸਾਈਡ ਤੋਂ ਸ਼ਾਰਟ ਲੈਂਥ ਚ ਆਣਗੀਆਂ। ਸ਼ਰਟ ਵੀ ਸ਼ਾਰਟ ਬਣਿਆ ਆ। ਕਿਉਂ ਸ਼ਾਰਟ ਆ? ਕਿਉਂਕਿ ਇਹਦੇ ਨਾਲ ਜਿਹੜੀ ਬਾਟਮ ਬਣਾਈ ਆ, ਉਹ ਆਪਾਂ ਸ਼ਰਾਰਾ ਬਣਾਇਆ, ਉਹ ਵੀ ਆਪਾਂ ਤੁਹਾਨੂੰ ਦਿਖਾਣੇ ਆ। ਤੇ ਇਹ ਵੀ ਬੜਾ ਘੱਟ ਰੇਟ ਤੇ ਦੇਖੋ ਆਪਣੇ ਕੋਲ ਤਿਆਰ ਹੋ ਗਿਆ। ਪਲੇਨ ਸਟਫ ਆ, ਪਰ ਨੈਕ ਬਹੁਤ ਹੀ ਹੈਵੀ ਬਣ ਗਿਆ, ਬੜਾ ਹੀ ਸੋਹਣਾ ਲੱਗਦਾ ਆ। ਔਰ ਜਿਹੜੀ ਇਹਦੀ ਬਾਟਮ ਆ, ਆ ਦੇਖੋ, ਇਹ ਆਪਣਾ ਸਰਕੂਲਰ ਦੇ ਵਿੱਚ ਸ਼ਰਾਰਾ ਆ ਜਾਊਗਾ। ਦੇਖੋ, ਆ ਹੈ ਆਪਣਾ ਉੱਪਰ ਪ੍ਰੋਪਰ ਫਿੱਟ ਆਏਗਾ ਔਰ ਆ ਜਿਹੜਾ ਲੋਅਰ ਪੋਰਸ਼ਨ ਹੈ, ਇਹ ਸਰਕੂਲਰ ਦੇ ਵਿੱਚ ਬਣਿਆ, ਸਰਕੂਲਰ ਦੇ ਵਿੱਚ ਸ਼ਰਾਰਾ, ਇਸ ਲਈ ਇਹਦੇ ਨਾਲ ਸ਼ਾਰਟ ਸ਼ਰਟ ਆ। ਨੀਚੇ ਜਿਹੜੀ ਫਿਨਿਸ਼ਿੰਗ ਕੀਤੀ ਆ, ਉਹ ਪੀਕੋ ਦੇ ਨਾਲ ਕੀਤੀ ਹੋਈ ਆ ਕਿ ਬਹੁਤ ਹੈਵੀ ਨਾ ਆਵੇ। ਕੋਈ ਲੇਸ ਵਰਕ ਨਹੀਂ ਇਹਦੇ ਵਿੱਚ ਐਡ ਕੀਤਾ, ਅਸੀਂ ਕੁਝ ਨਹੀਂ ਐਡ ਕੀਤਾ ਤਾਂ ਕਿ ਪਲੇਨ ਲੁੱਕ ਆਵੇ, ਸੋਬਰ ਲੁੱਕ ਆਵੇ। ਔਰ ਕਲਰ ਬੜਾ ਹੀ ਸੋਹਣਾ ਆ, ਬੇਬੀ ਪਿੰਕ ਕਲਰ, ਉਹਦੇ ਉੱਤੇ ਆਫ ਵਾਈਟ ਕਲਰ ਦੇ ਨਾਲ ਆਪਾਂ ਕੰਮ ਕੀਤਾ। ਇਹ ਅਗਰ ਤੁਸੀਂ ਵੀ ਬਣਵਾਉਣਾ ਚਾਹੁੰਦੇ ਹੋ ਤੇ ਤੁਸੀਂ ਇਹ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਲੇਸ ਦੇ ਵਿੱਚ ਜਿਹੜਾ ਕਲਰ ਆਂਦਾ, ਮੋਸਟਲੀ ਵਾਈਟ, ਆਫ ਵਾਈਟ ਔਰ ਇੱਕ ਕ੍ਰਿਸਟਲ ਹੁੰਦੇ ਨੇ ਪਰਲ, ਉਹ ਇਹ ਤਿੰਨ ਕਲਰ ਆਪਾਂ ਨੂੰ ਈਜ਼ੀਲੀ ਅਵੇਲੇਬਲ ਹੁੰਦੇ ਨੇ, ਤੁਸੀਂ ਉਹਨਾਂ ਦੇ ਵਿੱਚ ਹੀ ਇਹ ਕੰਮ ਕਰਵਾ ਸਕਦੇ ਹੋ। ਹੁਣ ਆਪਾਂ ਦੇਖਦੇ ਹਾਂ ਆਪਣਾ ਤੀਸਰਾ ਪੀਸ। ਇਹ ਆ ਗਿਆ ਜੀ ਆਪਣੇ ਕੋਲ ਥਰਡ ਪੀਸ।
ਕਲਰ ਦੇਖੋ ਕਿੰਨਾ ਬ੍ਰਾਈਟ, ਕਿੰਨਾ ਸੋਹਣਾ। ਪ੍ਰੋਪਰ ਫੈਸਟੀਵਲ ਦੇ ਵਿੱਚ ਤੁਸੀਂ ਫੈਸਟੀਵਲ ਲੁੱਕ ਆ ਰਹੀ ਹੈ, ਕੋਈ ਵੀ ਫੈਸਟੀਵਲ 'ਚ ਤੁਸੀਂ ਪਾ ਸਕਦੇ ਹੋ। ਅੱਗੇ ਬਹੁਤ ਸਾਰੇ ਫੈਸਟੀਵਲ ਆ ਰਹੇ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਇਹਦੇ ਟਰਾਊਜ਼ਰ ਦੀ। ਦੇਖੋ ਇਹਦਾ ਘੇਰਾ, ਇਹ ਹੈ ਕਲੀਦਾਰ ਲਹਿੰਗੇ ਸਟਾਈਲ ਟਰਾਊਜ਼ਰ। ਇਹ ਇੱਕ ਲੈਗ ਦਾ ਇੰਨਾ ਦੇਖੋ ਘੇਰਾ ਆਏਗਾ ਔਰ ਆਪਾਂ ਉਹਦੇ ਵਿੱਚ ਕੰਮ ਕੀਤਾ, ਨੀਚੇ ਜਿਹੜੀ ਫਿਨਿਸ਼ਿੰਗ ਦਿੱਤੀ ਉਹ ਲੇਸ ਵਰਕ ਦੇ ਨਾਲ ਦਿੱਤੀ ਆ ਔਰ ਕਲੀਆਂ ਨੂੰ ਹਾਈਲਾਈਟ ਕੀਤਾ ਆਪਾਂ। ਜਿਹੜੀਆਂ ਕਲੀਆਂ ਹੁੰਦੀਆਂ, ਪੈਨਲਸ ਹੈ ਨਾ, ਉਹਨਾਂ ਨੂੰ ਆਪਾਂ ਗੋਟਾ ਪੱਤੀ ਜਿਹੜਾ ਉਹਦੇ ਨਾਲ ਆਪਾਂ ਫਿਨਿਸ਼ਿੰਗ ਕੀਤੀ ਆ। ਟਰਾਊਜ਼ਰ ਆਏਗਾ ਵੈਸੇ ਫੁੱਲੀ ਇਲਾਸਟਿਕੇਟਿਡ, ਕਿਉਂਕਿ ਕਸਟਮਰ ਨੂੰ ਫੁੱਲੀ ਇਲਾਸਟਿਕੇਟਿਡ ਨਾਲ ਫਿਟਿੰਗ ਬਹੁਤ ਅੱਛੀ ਆਉਂਦੀ ਆ। ਸੋ ਆ ਆਪਣੇ ਕੋਲ ਹੈ ਬਾਟਮ, ਜਿਹੜਾ ਕਿ ਸ਼ਰਾਰਾ ਬਣਿਆ ਆਪਣਾ, ਸ਼ਰਾਰਾ ਗਰਾਰਾ ਔਰ ਫੁੱਲ ਖੁੱਲਾ ਟਰਾਊਜ਼ਰ। ਇਹਦੇ ਨਾਲ ਆਪਣਾ ਆਏਗਾ ਦੁਪੱਟਾ। ਦੁਪੱਟਾ ਦੇਖੋ ਜੀ, ਦੁਪੱਟਾ ਔਰ ਦੁਪੱਟੇ ਤੇ ਵੀ ਫੋਰ ਸਾਈਡ ਆਪਣੇ ਸਿਰਫ ਲੇਸ ਆਏਗੀ, ਬਹੁਤ ਹੈਵੀ ਨਹੀਂ ਆ ਦੁਪੱਟਾ। ਵੈਸੇ ਬਹੁਤ ਹੈਵੀ ਲੁੱਕ ਲੱਗਦਾ ਪਿਆ ਕਿਉਂਕਿ ਆਪਾਂ ਲੇਸ ਵਰਕ ਕਰ ਦਿੱਤੀ ਤੇ ਉਹਦਾ weight ਵਿੱਚ ਹੈਵੀ ਨਹੀਂ ਆ, ਵੈਸੇ ਬਹੁਤ ਲਾਈਟ weight ਆ। ਕਲਰ ਬਹੁਤ ਸੋਹਣਾ ਆਇਆ, ਪ੍ਰੋਪਰ ਬ੍ਰਾਈਟ ਜਿਹਾ ਰਾਇਲ ਬਲੂ ਕਲਰ। ਹੁਣ ਆਪਾਂ ਗੱਲ ਕਰਦੇ ਆ ਸ਼ਰਟ ਦੀ। ਦੇਖੋ ਕਿੰਨਾ ਹੈਵੀ ਲੱਗ ਰਿਹਾ, ਬਹੁਤ ਸੋਹਣਾ ਹੈਵੀ ਜਿਹਾ। ਹੁਣ ਇਹਨੂੰ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਆ ਹੈ ਜੀ ਇਹਦੀ ਫੁੱਲ ਲੁੱਕ ਸੂਟ ਦੀ, ਆ ਹੈ ਫੁੱਲ ਲੁੱਕ। ਇਹ ਹੈ ਜੀ ਪੈਚ। ਨੈਕ ਜਿਹੜਾ ਆਪਾਂ ਫਿਨਿਸ਼ ਕੀਤਾ ਆ, ਇਹ ਪੈਚ ਨਾਲ ਫਿਨਿਸ਼ ਕੀਤਾ। ਬੜੇ ਅੱਛੇ ਫਿਨਿਸ਼ਿੰਗ ਤਰੀਕੇ ਦੇ ਨਾਲ ਆਪਾਂ ਪੈਚ ਤੇ ਲਗਾਇਆ। ਫੈਬਰਿਕ ਜਿਹੜਾ ਇਹ ਜਾਰਜਟ ਆ ਔਰ ਜਾਰਜਟ ਦੇ ਉੱਪਰ ਪੈਚ ਜਿਹੜਾ ਬੜਾ ਹੀ ਅੱਛੇ ਤਰੀਕੇ ਨਾਲ ਫਿਕਸ ਹੋਇਆ, ਨਹੀਂ ਤਾਂ ਨਾਰਮਲੀ ਹੁੰਦਾ ਨਹੀਂ ਜਾਰਜਟ ਦੇ ਨਾਲ ਇੰਨਾ ਹਾਰਡ ਪੈਚ ਲਗਾਉਣਾ ਔਰ ਉਹਨੂੰ ਫਿਨਿਸ਼ ਕਰਨਾ ਬਹੁਤ ਮੁਸ਼ਕਿਲ ਹੁੰਦਾ, ਪਰ ਦੇਖੋ ਕਿੰਨਾ ਫਿਨਿਸ਼ ਆਇਆ ਆ, ਬਹੁਤ ਹੀ ਅੱਛੀ ਫਿਨਿਸ਼ਿੰਗ ਵਾਲੀ ਲੁੱਕ ਆਈ ਆ। ਨਾਲ ਹੀ ਆਪਾਂ ਦੋ ਮਲਟੀ ਕਲਰ ਦੇ ਵਿੱਚ ਆ ਇਹ, ਤੇ ਮਲਟੀ ਕਲਰ ਦੀਆਂ ਆਪਾਂ ਦੋ ਲੇਸਿਸ ਲਗਾਈਆਂ ਲੈਂਥ ਵਾਈਜ਼। ਇਹਦੇ ਨਾਲ ਇੱਕ ਤਾਂ ਸ਼ਰਟ ਦੀ ਲੈਂਥ ਬਹੁਤ ਲੰਬੀ ਲੱਗਦੀ ਹੁੰਦੀ ਆ ਤੇ ਲੁੱਕ ਬਹੁਤ ਸੋਹਣੀ ਆ ਗਈ ਔਰ ਹੈਵੀ ਆ ਗਈ। ਸਾਈਡਸ ਤੇ ਆਪਾਂ ਪਾਈਪਿੰਗ ਦਿੱਤੀ ਆ ਔਰ ਪਾਈਪਿੰਗ ਨਾਲ ਇਦਾਂ ਹੀ ਘੇਰੇ ਤੇ ਆਪਾਂ ਫਰੰਟ ਔਰ ਬੈਕ ਦੋਨੋਂ ਤੇ, ਫਰੰਟ ਔਰ ਬੈਕ ਘੇਰੇ ਤੇ ਵੀ ਲੇਸ ਵਰਕ ਆ ਗਿਆ। ਔਰ ਇਹਦੇ ਨਾਲ ਹੀ ਆਪਾਂ ਸਲੀਵਸ ਦਿਖਾ ਦਿੰਨੇ ਆ। ਸਲੀਵਸ ਜਿਹੜੀਆਂ ਪਾਕਿਸਤਾਨੀ ਅੰਬ੍ਰੇਲਾ ਸਲੀਵਸ ਨੇ ਔਰ ਸਲੀਵਸ ਵੀ ਆਪਾਂ ਅੱਗਿਓਂ ਪਾਕਿਸਤਾਨੀ ਬਣਾਈਆਂ ਅੰਬ੍ਰੇਲਾ ਸਟਾਈਲ ਔਰ ਉਹਨੂੰ ਲੇਸ ਵਰਕ ਨਾਲ ਹਾਈਲਾਈਟ ਕੀਤਾ। ਸੋ ਇਹਦੀ ਅਗਰ ਆਪਾਂ ਕਾਸਟ ਦੀ ਗੱਲ ਕਰੀਏ, ਇਹ ਵੀ ਬੜਾ ਰੀਜ਼ਨੇਬਲ ਪ੍ਰਾਈਸਿਸ 'ਚ ਬਣਿਆ। ਪਲੇਨ ਸਟੱਫ ਸੀ ਆਪਣੇ ਕੋਲ, ਆਪਾਂ ਇਹਨੂੰ ਟਾਫਟਾ ਲਾਈਨਿੰਗ ਲਗਾ ਕੇ ਡਿਜ਼ਾਈਨਰ ਪੀਸ 'ਚ ਕਨਵਰਟ ਕੀਤਾ। ਤੇ ਮੈਂ ਤੁਹਾਨੂੰ ਦੁਬਾਰਾ ਦਿਖਾਨੀ ਆ ਇਹ ਸ਼ਰਟ। ਇਹਦੇ ਨਾਲ ਆਏਗਾ ਆਹ ਬਾਟਮ ਕਲੀਦਾਰ ਔਰ ਆਹ ਹੈ ਦੁਪੱਟਾ।
ਸੋ ਇਹ ਸੀ ਆਪਣੇ ਤਿੰਨ ਸੂਟ, ਤਿੰਨ Designer piece, ਜਿਹੜੇ ਕਿ ਆਪਣੇ ਪਾਕਟ ਫ੍ਰੈਂਡਲੀ ਆ, ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ। ਪਲੇਨ ਫੈਬਰਿਕ ਲੈ ਕੇ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ ਆਪਣੇ ਅਕੋਰਡਿੰਗ ਕਲਰਸ, ਫੈਬਰਿਕਸ ਔਰ ਲੇਸ ਵਰਕ, ਕਿਸੇ ਵੀ ਤਰੀਕੇ ਨਾਲ ਤੁਸੀਂ ਡਿਜ਼ਾਈਨ ਕਰਾ ਸਕਦੇ ਹੋ। ਉਹਦੇ ਲਈ ਤੁਹਾਨੂੰ ਸਾਨੂੰ ਵਿਜ਼ਿਟ ਕਰਨਾ ਪਏਗਾ Taj Boutique Jagraon. ਔਰ ਅਗਰ ਤੁਸੀਂ ਜਗਰਾਉਂ ਦੇ ਨਹੀਂ ਆ, ਸਾਨੂੰ ਵਿਜ਼ਿਟ ਨਹੀਂ ਕਰ ਸਕਦੇ, ਤਾਂ ਤੁਸੀਂ ਸਾਨੂੰ ਆਨਲਾਈਨ ਆਰਡਰ ਵੀ ਪਲੇਸ ਕਰ ਸਕਦੇ ਆ। ਸਾਡਾ ਨੰਬਰ ਜਿਹੜਾ WhatsApp ਦਾ ਡਿਸਕ੍ਰਿਪਸ਼ਨ ਤੇ ਦਿੱਤਾ ਹੋਏਗਾ। Thank you.